ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਧਰਮ ਪਤਨੀ ਦੇ ਉੱਤੇ ਲੱਗੇ 100 ਕਰੋੜ ਘਪਲੇ ਦੇ ਮਾਮਲੇ ਦੇ ਇਲਜ਼ਾਮਾਂ ਨੂੰ ਲੈ ਕੇ ਲਗਾਤਾਰ ਇਸ ਦੇ ਉੱਤੇ ਵੱਖੋ ਵੱਖ ਜਿਹੜੀ ਕਿ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਜਿੱਥੇ ਹਰਜੋਤ ਬੈਂਸ ਨੇ ਆਪਣੇ ਅਤੇ ਆਪਣੀ ਪਤਨੀ ਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ, ਤਾਂ ਉੱਥੇ ਸਰਬਜੀਤ ਸਿੰਘ ਝਿੰਜਰ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਨਿਸ਼ਾਨੇ ਤੇ ਲੈਂਦੇ ਹੋਏ ਕਿਹਾ ਕਿ ਆਹ ਦੇਖ ਲਓ ਆਪ ਪਾਰਟੀ ਦੇ ਮੰਤਰੀਆਂ ਦੇ ਕਾਰਨਾਮੇ, ਅਜਿਹੇ ਜਿਹੜੇ ਕਿ ਲੋਕ ਨੇ ਇਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਹੈ, ਨਹੀਂ ਫਿਰ ਲੋਕ ਤਾਂ ਇਹਨਾਂ ਦਾ ਅਸਤੀਫਾ ਲੈ ਹੀ ਲੈਣਗੇ। ਸੋ ਦੱਸ ਦਈਏ ਕਿ 100 ਕਰੋੜੀ ਘਪਲੇ ਮਾਮਲੇ ਨੂੰ ਲੈ ਕੇ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਧਰਮ ਪਤਨੀ ਦਾ ਨਾਮ ਵੀ ਜਿਹੜਾ ਕਿ ਸਾਹਮਣੇ ਆ ਰਿਹਾ, ਜਿਹਦੇ ਚੱਲਦੇ ਇਸ ਮਾਮਲੇ ਦੀ ਹੁਣ ਜਾਂਚ ਹੋ ਰਹੀ ਹੈ। ਉੱਥੇ ਹੀ ਦੂਜੇ ਪਾਸੇ ਇਸ ਨੂੰ ਲੈ ਕੇ ਜਿਹੜਾ ਕਿ ਲਗਾਤਾਰ ਮੰਤਰੀ ਨੂੰ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤਾਂ ਸਰਬਜੀਤ ਸਿੰਘ ਝਿੰਜਰ ਨੇ ਕੀ ਕੁਝ ਸਵਾਲ ਖੜੇ ਕੀਤੇ ਨੇ, ਤਾਂ ਆਓ ਸੁਣਦੇ ਹਾਂ।
Punjab ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਉਹਨਾਂ ਦੀ ਆਈਪੀਐਸ ਧਰਮ ਪਤਨੀ 100 ਕਰੋੜ ਦੇ ਸਾਈਬਰ ਸਕੈਮ ਮਾਮਲੇ ਦੇ ਵਿੱਚ ਘਿਰੇ ਹੋਏ ਨੇ। ਜਿਆਦੇ ਸਰਕਾਰ ਨੇ ਜਦੋਂ ਦੇਖਿਆ ਕਿ ਘਿਰੇ ਹੋਏ ਨੇ ਸਾਡੇ ਮੰਤਰੀ ਤੇ ਇੱਕ ਆਈਪੀਐਸ ਅਫਸਰ, ਤਾਂ ਅੱਜ Punjab ਦੇ ਮਾਨਯੋਗ ਡੀਜੀਪੀ ਸਾਹਿਬ ਤਿੰਨ ਮੈਂਬਰੀ ਸਿੱਟ ਬਣਾ ਦਿੰਦੇ ਨੇ। ਪਰ ਕੀ ਇੱਕ ਕੈਬਨਿਟ ਮੰਤਰੀ ਤੇ ਆਈਪੀਐਸ ਅਫਸਰ ਤੇ Punjab ਦੇ ਡੀਜੀਪੀ ਸਾਹਿਬ ਦੁਆਰਾ ਬਣਾਈ ਹੋਈ ਸਿੱਟ ਕੋਈ ਕਾਰਵਾਈ ਕਰੂ? ਕੀ ਕਾਰਵਾਈ ਕਰ ਸਕਦੀ ਹੈ? ਕੀ ਇਹ ਮਾਮਲਾ ਸਾਰਾ ਸਾਹਮਣੇ ਆ ਸਕਦਾ? ਇਹ ਮਾਮਲਾ ਮਨੀ ਲਾਂਡਰਿੰਗ ਦਾ। ਇਸ ਲਈ ਇੱਕ ਤਾਂ ਇਹਦੇ ਵਿੱਚ ਬੇਨਤੀ ਹੈ ਕਿ ਅਸੀਂ ਪੱਤਰ ਵੀ ਭੇਜਾਂਗੇ ਕਿ ਈਡੀ ਦੀ ਜਿਹੜੀ ਏਜੰਸੀ ਆ, ਉਹ ਇਹਦੇ ਤੇ ਛਾਣਬੀਣ ਕਰੇ। ਹਰਜੋਤ ਬੈਂਸ ਅਸਤੀਫਾ ਦੇਵੇ। ਅਸਤੀਫਾ ਸਰਕਾਰ ਨੇ ਲੈਣਾ ਨਹੀਂ। ਗਵਰਨਰ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਬਰਖਾਸਤ ਕਰੋ ਜਦੋਂ ਤੱਕ ਜਾਂਚ ਚੱਲਦੀ ਹੈ। ਜੇ ਇਹ ਸਾਰਾ ਮਾਮਲਾ ਚੰਗੀ ਤਰ੍ਹਾਂ ਸਾਹਮਣੇ ਲਿਆਉਣ ਲਈ ਹਰਜੋਤ ਬੈਂਸ ਅਸਤੀਫਾ ਨਹੀਂ ਦਿੰਦਾ, ਕੋਈ ਸਰਕਾਰ, ਮੁੱਖ ਮੰਤਰੀ ਸਾਹਿਬ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਜਾਂ ਹਰਜੋਤ ਬੈਂਸ ਸਾਰਿਆਂ ਦਾ ਯੂਥ ਅਕਾਲੀ ਦਲ ਵੱਲੋਂ ਘਿਰਾਓ ਕਰਾਂਗੇ, ਕਿਉਂਕਿ ਇਹ ਮਾਮਲਾ ਬਹੁਤ ਵੱਡਾ। ਇਹ ਕੱਟੜ ਇਮਾਨਦਾਰ ਪਾਰਟੀ ਜਿਹੜੀ ਕਹਿੰਦੀ ਆ ਕਿ ਅਸੀਂ ਕੱਟੜ ਇਮਾਨਦਾਰ ਪਾਰਟੀ ਆ, ਜਿਨ੍ਹਾਂ ਦਾ ਪ੍ਰਧਾਨ, ਕੱਟੜ ਇਮਾਨਦਾਰ ਪਾਰਟੀ ਦਾ ਪ੍ਰਧਾਨ ਸ਼ਰਾਬ ਦੇ ਘੁਟਾਲੇ ਵਿੱਚ ਅੰਦਰ ਹੈ, ਉਹਨਾਂ ਦੇ ਪਾਰਟੀ ਦੇ ਇੱਕ ਮੰਤਰੀ ਤੇ ਸਾਈਬਰ ਸਕੈਮ ਦੇ ਕਰੋੜਾਂ ਤੇ ਉਹਦੀ ਧਰਮ ਪਤਨੀ ਦੇ ਮਤਲਬ ਮਾਮਲੇ ਦੇ ਇਲਜ਼ਾਮ ਨੇ। ਸੋ ਇਸ ਲਈ ਇਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ, ਨਹੀਂ ਫਿਰ ਅਸੀਂ ਆਪਣਾ ਅਖਲਾਕੀ ਫਰਜ਼ ਸਮਝਦੇ ਹੋਏ ਇਹਨਾਂ ਦਾ ਘਿਰਾਓ ਕਰਾਂਗੇ, ਮੁੱਖ ਮੰਤਰੀ ਦਾ ਘਿਰਾਓ ਕਰਾਂਗੇ ਤੇ ਇਸ ਮਸਲੇ ਦੇ ਵਿੱਚ, ਇਸ ਘਪਲੇ ਦੇ ਵਿੱਚ ਇਹਨਾਂ ਨੂੰ ਨੱਠਣ ਨਹੀਂ ਦਿਆਂਗੇ ਤੇ ਸਾਰੀ ਸੱਚਾਈ ਸਾਹਮਣੇ ਲਿਆਉਣ ਲਈ ਗਵਰਨਰ ਸਾਹਿਬ ਉਹਨਾਂ ਨੂੰ ਵੀ ਮਿਲ ਕੇ ਜਲਦੀ ਜਿਹੜੀ ਆ ਪਾਰਟੀ ਵੱਲੋਂ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਮੰਗ ਪੱਤਰ ਦਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਦੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਹੋਵੇਗੀ, ਉਸ ਦੇ ਵਿੱਚ ਕੀ ਸੱਚ ਨਿਕਲ ਕੇ ਸਾਹਮਣੇ ਆਉਂਦਾ, ਮੰਤਰੀ ਦੇ ਉੱਤੇ ਲੱਗੇ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿਉਂਕਿ ਮੰਤਰੀ ਸਾਹਿਬ ਦਾ ਕਹਿਣਾ ਹੈ ਕਿ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਹੈ, ਸਾਡਾ ਇਸ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Harf Punjab TV.